ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਬੜਾ ਖੁਸ਼ੀਆਂ ਦਾ ਸਮਾਂ, ਸ਼ਾਦੀਆਂ ਦੇ ਵਿਹਾਰ ਚੱਲ ਰਿਹਾ। ਚਾਰ ਯੁੱਗ, ਜਿੱਦਾਂ ਮੇਰੇ ਵੀਰ ਨੇ ਦੱਸਿਆ ਹੀ ਹੈ ਕਿ ਇਹ ਨਵੀਂ ਤੇ ਨਿਵੇਕਲੀ ਖੇਲ ਮਾਤ ਲੋਕ ਤੇ ਪਹਿਲੀ ਵਾਰ ਹੋਈ ਔਰ ਇਹਦੇ ਵਿੱਚ ਪਰਮੇਸ਼ਰ ਨੇ ਅਠਾਈ ਪੋਹ ਤੇ ਅਠਾਰਾਂ ਹਾੜ ਨੂੰ ਉਹ ਮਾਣ ਬਖਸ਼ਿਸ਼ ਕੀਤਾ। ਇਹ ਉਹ ਸੱਚਖੰਡ ਦਵਾਰ ਆ, ਹਰ ਭਗਤ ਦਵਾਰ, ਜਿੱਥੇ ਆਪ ਸਾਰੇ ਬਿਰਾਜਮਾਨ ਨੂੰ ਬੈਠੇ ਜੋ ਪਰਮੇਸ਼ਰ ਦੇ ਸਨਮੁਖ। ਇਹ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਪਹਿਲੀ ਵਾਰ ਮਾਤ ਲੋਕ ਤੇ ਇਹ ਰਹਿਮਤ ਹੋਈ ਹੈ ਕਿ ਜਿਨ੍ਹਾਂ ਦੇ ਇਸ ਦਰ ਤੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੋੜ ਜੁੜਦੇ ਨੇ। ਸੋ ਇਹ ਅਠਾਈ ਪੋਹ ਛਿਆਸੀ ਸੰਮਤ ਛੇ ਹਰ ਭਗਤ ਦਵਾਰ ਜੇਠੂਵਾਲ ਸ਼ਾਦੀਆਂ ਸਮੇਂ ਜਿਹੜਾ ਵਿਹਾਰ ਹੋਇਆ, ਮੈਂ ਆਪ ਜੀ ਦੇ ਨਾਲ ਉਹ ਸਾਂਝਾ ਕਰਾਂਗਾ। ਸਤਿਗੁਰ ਸ਼ਬਦ ਬਹੁਤ ਗੁਣਵੰਤਾ, ਕਿਉਂਕਿ ਸਤਿਗੁਰ ਸ਼ਬਦ ਤੋਂ ਬਿਨਾ ਸੰਸਾਰ ਨਹੀਂ ਚੱਲਦਾ। ਆਦਿ ਜੁਗਾਦ ਤੇ ਸਦਾ ਸਦੀਵੀ ਰਹਿਣ ਵਾਲਾ। ਸਤਿਗੁਰ ਸ਼ਬਦ ਬਹੁਤ ਗੁਣਵੰਤਾ, ਗਹਿਰ ਗੰਭੀਰ ਅਖਵਾਈਆ, ਜਿਸ ਬਣਾਈ ਸੱਚ ਦੀ ਬਣਤਾ। ਇਹ ਸੱਚ ਦੀ ਬਣਤ, ਜਿਸ ਬਣਾਈ ਸੱਚ ਦੀ ਬਣਤਾ, ਮਾਰਗ ਸੱਚ ਲਗਾਈਆ। ਇਹ ਸਤਯੁਗ ਦਾ ਮਾਰਗ ਹੈ। ਸਤਯੁਗ ਦੇ ਵਿੱਚ ਇਸ ਤਰ੍ਹਾਂ ਸ਼ਾਦੀਆਂ ਹੋਇਆ ਕਰਨੀਆਂ। ਧਰਮ ਦੀ ਧਾਰ ਉਪਜਾਈ ਸੰਗਤਾ, ਧੁਰ ਦਾ ਸੰਗ ਰਖਾਈਆ, ਧੁਰ ਨਾਮ ਦਾ ਬਣੇ ਪੰਡਤਾ, ਬੁੱਧੀ ਤੋਂ ਪਰੇ ਬੋਧ ਦਏ ਕਰਾਈਆ। ਸੋ ਪੰਡਤ ਪਿੱਛੇ ਸ਼ਾਦੀਆਂ ਕਰਾਉਂਦੇ ਹੁੰਦੇ ਸੀ, ਹੁਣ ਪਰਮੇਸ਼ਰ ਨੇ ਕੀ ਕਿਹਾ ਕਿ ਧੁਰ ਨਾਮ ਦਾ ਬਣੇ ਪੰਡਤਾ। ਧੁਰ ਦਾ ਜਿਹੜਾ ਨਾਮ ਪਰਮੇਸ਼ਰ ਨੇ ਬਖਸ਼ਿਸ਼ ਕੀਤਾ, ਪੰਜ ਜਕਾਰਿਆਂ ਦੇ ਵਿੱਚ ਸ਼ਾਦੀਆਂ ਹੋਣੀਆਂ ਨੇ। ਧੁਰ ਦਾ ਨਾਮ ਬਣੇ ਪੰਡਤਾ, ਬੁੱਧੀ ਤੋਂ ਪਰੇ ਬੋਧ ਦਏ ਕਰਾਈਆ, ਸੱਚ ਪ੍ਰੀਤੀ ਅੰਦਰ ਰੰਗ ਦਾ, ਰੰਗਣ ਗਮ ਚੜਾਈਆ, ਜਿਸ ਨਿਸ਼ਾਨ ਬਣਾਇਆ ਤਾਰੇ ਚੰਦ ਦਾ, ਉਸ ਪ੍ਰਭੂ ਨੇ ਅੰਤ ਲੇਖਾ ਪੂਰ ਕਰਾਈਆ, ਜਿਸ ਖੇਲ ਕਲਾਇਆ ਖਲਾਇਆ ਗੋਬਿੰਦਪੁਰ ਆਨੰਦ ਦਾ। ਉਸ ਪ੍ਰਭੂ ਨੇ ਜਿਨੇ ਗੋਬਿੰਦ ਪਾਤਸ਼ਾਹ ਦਾ ਸਾਰਾ ਆਨੰਦਪੁਰ ਸਾਹਿਬ ਦਾ ਵੀ ਜਿਹੜਾ ਖੇਲ ਖਿਲਾਇਆ। ਗੋਬਿੰਦਪੁਰ ਆਨੰਦ ਦਾ ਆਨੰਦ ਆਨੰਦ ਨਾਲ ਜਨਾਈਆ, ਉਸ ਦੇ ਹੁਕਮ ਨਾਲ ਜੁਗ ਚੌਂਕੜੀ ਜਾਂਦਾ ਲੰਘਦਾ। ਉਸ ਪਰਮੇਸ਼ਰ ਦੇ ਹੁਕਮ ਨਾਲ ਪਾਂਧੀ ਬਣ ਕੇ ਪੰਧ ਮੁਕਾਈਆ। ਅੱਗੇ ਪੁਰਖ ਅਕਾਲ ਕੋਲੋਂ ਇੱਕ ਵਸਤ ਮੰਗਦਾ, ਖਾਲੀ ਝੋਲੀ ਰਿਹਾ ਵਿਖਾਈਆ। ਜਨ ਭਗਤਾਂ ਲੇਖਾ ਰਹੇ ਨਾ ਮੰਦ ਦਾ। ਸੋ ਭਗਤਾਂ ਵਾਸਤੇ ਜਿਹੜੀ ਆ ਉਹ ਮੰਗ ਮੰਗੀ ਪਰਮੇਸ਼ਰ ਦੇ ਚਰਨਾਂ ਤੋਂ। ਜਨ ਭਗਤਾਂ ਲੇਖਾ ਰਹੇ ਨਾ ਮੰਦ ਦਾ, ਦਰ ਠਾਂਡੇ ਦੇਣੀ ਮਾਣ ਵਡਿਆਈ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈ ਆ। ਸਤਿਗੁਰ ਸ਼ਬਦ ਆਦ ਅੰਤ ਦਲੇਰ, ਸਤਿਗੁਰ ਸ਼ਬਦ ਆਦ ਅੰਤ ਦਲੇਰ, ਦਇਆਵਾਨ ਅਖਵਾਈਆ, ਕਰਦਾ ਆਇਆ ਮਿਹਰ, ਮੁਹੱਬਤ ਵਿੱਚ ਵਡਿਆਈ ਆ। ਬਣ ਕੇ ਦੋ ਜਹਾਨਾਂ ਕਹਿਰ, ਬਣ ਕੇ ਦੋ ਜਹਾਨਾਂ ਕੇਰ, ਭਬਕ ਸਿੰਘ ਵਾਲੀ ਲਗਾਈਆ। ਜਿਸ ਨੇ ਝਗੜਾ ਮੇਟਣਾ ਅੰਡਜ ਜੇਰ, ਜਗਤ ਖਾਣੀ ਪੰਧ ਮੁਕਾਈਆ। ਅੰਤਰ ਰਹਿਣ ਨਹੀਂ ਦੇਣੀ ਤੇਰ ਮੇਰ, ਤੇਰਾ ਮੇਰਾ ਇੱਕੋ ਘਰ ਵਸਾਈਆ। ਕੂੜੀ ਕਿਰਿਆ ਕਰਨੀ ਢੇਰ, ਖਾਕੀ ਖਾਕ ਵਿੱਚ ਮਲਾਈਆ। ਕਲਯੁਗ ਦਾ ਲੇਖਾ ਅੰਤ ਨਿਬੇੜ, ਕਿਉਂਕਿ ਕਲਯੁਗ ਤੋਂ ਬਾਅਦ ਸਤਯੁਗ। ਕਲਯੁਗ ਦਾ ਲੇਖਾ ਅੰਤ ਨਿਬੇੜ, ਸਤਯੁਗ ਦਾ ਸਾਚਾ ਰਾਹ ਚਲਾਈਆ। ਇਹ ਪ੍ਰਮਾਤਮਾ ਨੇ ਸਤਯੁਗ ਦਾ ਸਾਚਾ ਰਾਹ ਚਲਾਇਆ। ਜਨ ਭਗਤਾਂ ਚਾੜ੍ਹ ਕੇ ਆਪਣੇ ਬੇੜ, ਭਗਤਾਂ ਨੂੰ ਚਾੜ੍ਹ ਕੇ ਆਪਣੇ ਬੇੜ, ਬੇੜੀ ਨਈਆ ਨੌਕਾ ਆਪ ਚਲਾਈਆ। ਜਿਸ ਬੇੜੀ ਦੇ ਵਿੱਚ ਭਗਤ ਜਨਾਂ ਨੂੰ ਪਰਮੇਸ਼ਰ ਨੇ ਬਿਠਾਇਆ, ਉਹਨੂੰ ਚਲਾਉਣ ਵਾਲਾ ਕੌਣ ਬਣਿਆ? ਪਰਮੇਸ਼ਰ ਆਪ। ਬੇੜੀ ਨਈਆ ਨੌਕਾ ਆਪ ਚਲਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਧੁਰ ਦਾ ਹਰ, ਹਰ ਵੱਡਾ ਵੱਡ ਵਡਿਆਈ ਆ। ਸਤਿਗੁਰ ਸ਼ਬਦ ਕਰਦਾ ਅਦਲੀ ਬਦਲੀ, ਆਦਿ ਜੁਗਾਦਿ ਸਤਜੁਗ ਸ਼ਬਦ ਕਰਦਾ ਅਦਲੀ ਬਦਲੀ, ਜੁਗ ਜੁਗ ਖੇਲ ਖਲਾਈ ਆ। ਜੁਗੋਂ ਜੁਗ ਉਹਦੀ ਖੇਲ ਜਿਹੜੀ ਉਹ ਚੱਲਦੀ ਰਹਿੰਦੀ। ਸੱਚ ਦਵਾਰ ਦਾ ਬਣ ਕੇ ਅਦਲੀ, ਇਨਸਾਫ ਆਪਣਾ ਦਏ ਪ੍ਰਗਟਾਈਆ। ਗੁਰਮੁਖ ਬਣਾ ਕੇ ਹੀਰੇ ਰਤਨੀ, ਪਰਮੇਸ਼ਰ ਨੇ ਗੁਰਮੁਖ ਬਣਾ ਕੇ ਹੀਰੇ ਰਤਨੀ, ਅਮੋਲਕ ਵੰਡ ਵੰਡਾਈਆ। ਪਿਛਲੀ ਮੇਟ ਪਿਛਲੀ ਪਿੱਛੇ ਮੇਟ ਕੇ ਮਤਨੀ, ਮਤ ਅਗਲੀ ਦੇ ਸਮਝਾਈਆ। ਅਗਲੀ ਮਤ ਜਿਹੜੀ ਪ੍ਰਮਾਤਮਾ ਨੇ ਮਾਰਗ ਦੇ ਵਿੱਚ ਸਾਨੂੰ ਦੱਸੀ ਆ, ਉਹ ਆਪਾਂ ਸੰਸਾਰ ਦੇ ਵਿੱਚ ਲੈ ਕੇ ਚੱਲਣੀ ਆ। ਪਿਛਲੀ ਪਿੱਛੇ ਮੇਟ ਕੇ ਮਤਨੀ, ਮਤ ਅਗਲੀ ਦੇ ਸਮਝਾਈਆ। ਉਹ ਭਗਤ, ਉਹ ਗੁਰਸਿੱਖ ਜਿਹੜੇ ਪ੍ਰਭੂ ਦੇ ਦੁਆਰੇ ਬਣਨ ਪਤ ਤੇ ਪਤਨੀ।
ਉਹ ਗੁਰਮੁਖ, ਕਿਉਂਕਿ ਪਿਛਲੀ ਪਰਮੇਸ਼ਰ ਨੇ ਬਦਲ ਦਿੱਤੀ। ਫਿਰ ਸੁਣਨਾ ਪਿੱਛੇ, ਪਿਛਲੀ ਪਿੱਛੇ ਮੇਟ ਕੇ ਮਤਨੀ, ਮਤ ਪਿੱਛੇ ਮਤ ਅਗਲੀ ਦੇ ਸਮਝਾਈ ਆ। ਅਗਲੀ ਮਤ ਕੀ ਦਿੱਤੀ ਆ? ਉਹ ਭਗਤ, ਉਹ ਗੁਰਸਿੱਖ ਜਿਹੜੇ ਪ੍ਰਭੂ ਦੇ ਦੁਆਰੇ ਬਣਨ ਪਤ ਤੇ ਪਤਨੀ, ਦੂਜਾ ਪ੍ਰਭ ਦਾ ਮੀਤ ਨਾ ਕੋਈ ਅਖਵਾਈ। ਸੋ ਪ੍ਰਭੂ ਦੇ ਮੀਤ ਵੀ ਉਹ ਨੇ ਜਿਹੜੇ ਉਹਦੇ ਭਗਤ ਦੁਆਰੇ ਦੇ ਵਿੱਚ ਬਣ ਰਹੇ ਨੇ, ਜੋੜ ਜਿਹੜੇ ਪਰਮੇਸ਼ਰ ਦੇ ਚਰਨਾਂ 'ਚ ਜੁੜਦੇ ਨੇ। ਦੂਜਾ ਪ੍ਰਭ ਦਾ ਮੀਤ ਨਾ ਕੋਈ ਅਖਵਾਈਆ, ਜਿਸ ਨੇ ਇੱਥੇ ਉੱਥੇ ਪਤ ਰੱਖਣੀ, ਉਸ ਪ੍ਰਭੂ ਨੇ ਪਤ ਰੱਖਣੀ, ਸਿਰ ਆਪਣਾ ਹੱਥ ਟਿਕਾਈਆ, ਆਤਮਾ ਰਹਿਣ ਨਾ ਦੇਵੇ ਸਖਣੀ। ਪ੍ਰੇਮ ਪ੍ਰੀਤੀ ਝੋਲੀ ਪਾਈਆ, ਜਨ ਭਗਤੋ ਇਹ ਚਾਰ ਯੁੱਗ ਦੀ ਸ਼ਰ੍ਹਾ ਦੀ ਹੱਦ ਟੱਪਣੀ। ਚਾਰ ਯੁੱਗ ਦੀ ਸ਼ਰ੍ਹਾ ਦੀ ਹੱਦ ਜਨ ਭਗਤੋ ਸਾਰਿਆਂ ਨੇ ਟੱਪਣੀ, ਕਿਉਂਕਿ ਆਪਾਂ ਸ਼ਰ੍ਹਾ ਦੇ ਵਿੱਚ ਨਹੀਂ ਪੈਣਾ। ਜਨ ਭਗਤੋ ਇਹ ਚਾਰ ਯੁੱਗ ਦੀ ਸ਼ਰ੍ਹਾ ਦੀ ਹੱਦ ਟੱਪਣੀ, ਇਸ ਤੋਂ ਵੱਡੀ ਭਗਤੀ ਹੋਰ ਨਜ਼ਰ ਕੋਈ ਨਾ ਆਈ। ਸੋ ਉਹਦਾ ਹੁਕਮ ਹੀ ਸਭ ਤੋਂ ਵੱਡਾ। ਇਹ ਸਾਡੇ ਸਤਿਕਾਰਯੋਗ ਭੈਣ ਜੀ ਹਰ ਦਫਾ ਹੀ ਤੁਹਾਨੂੰ ਦੱਸਦੇ ਆ ਕਿ ਸਤਿਗੁਰ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ, ਤੇ ਇਸ ਤੋਂ ਵੱਡੀ ਭਗਤੀ ਵੀ ਹੋਰ ਕੋਈ ਨਹੀਂ। ਇਸ ਤੋਂ ਵੱਡੀ ਭਗਤੀ ਹੋਰ ਨਜ਼ਰ ਕੋਈ ਨਾ ਆਈਆ। ਇੱਕੋ ਆਤਮ ਪਰਮਾਤਮ ਤੁਕ ਰਟਣੀ, ਰੱਟਾ ਸਮਾਜਾਂ ਦਾ ਇਹ ਮੁਕਾਈਆ। ਆਤਮ ਪਰਮਾਤਮ, ਤੂੰ ਮੇਰਾ ਤੇ ਮੈਂ ਤੇਰਾ, ਸਾਰੇ ਸਮਾਜ ਦਾ ਰੱਟਾ ਖਤਮ ਕਰ ਦਿੱਤਾ ਪਰਮੇਸ਼ਰ ਨੇ ਇਹਦੇ ਵਿੱਚ ਹੀ। ਇੱਕੋ ਆਤਮ ਪਰਮਾਤਮ ਤੁਕ ਰਟਣੀ, ਰੱਟਾ ਸਮਾਜਾਂ ਦਾ ਇਹ ਮੁਕਾਈਆ, ਜਿਸ ਨੇ ਤੁਹਾਡੀ ਚੁਰਾਸੀ ਕੱਟਣੀ। ਇਸੇ ਨੇ ਤੂੰ ਮੇਰਾ ਤੇ ਮੈਂ ਤੇਰਾ, ਜਿਸ ਨੇ ਤੁਹਾਡੀ ਚੁਰਾਸੀ ਕੱਟਣੀ, ਉਹ ਕਰਤਾ ਹੋਏ ਸਹਾਈਆ। ਇਹ ਫੇਰ ਰੁੱਤ ਕਦੇ ਨਹੀਂ ਲੱਭਣੀ, ਇਹ ਰੁੱਤ ਦੁਬਾਰਾ ਨਹੀਂ ਲੱਭਣੀ। ਖੋਜਿਆਂ ਹੱਥ ਕਿਸੇ ਨਾ ਆਈਆ, ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ Nehklank ਨਰੈਣ ਨਰ। ਸਾਰੀ ਕਰਨੀ ਦਾ ਕਰਤਾ ਉਹ ਖੇਲ ਕਰਨ ਵਾਲਾ ਕੌਣ? Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਹੜੇ ਮੇਰੇ ਵੀਰ ਨੇ ਜੈਕਾਰੇ ਦੇ ਅਰਥ ਆਪ ਜੀ ਦੇ ਨਾਲ ਸਾਂਝੇ ਕੀਤੇ ਕਿ ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਸ ਨੇ ਸਤਯੁਗ ਦੀ ਸਾਚੀ ਰਚਨਾ ਰਚਨੀ। ਇਹ ਸਤਯੁਗ ਦੀ ਮਰਿਆਦਾ ਵਾ। ਸਤਯੁਗ ਦੀ ਸਾਚੀ ਰਚਨਾ ਰਚਨੀ, ਰਚ ਰਚ ਕੇ ਆਪਣੀ ਰਚਨਾ ਆਪ ਪ੍ਰਗਟਾਈ ਹੈ। ਇਹ ਪ੍ਰਮਾਤਮਾ ਨੇ ਆਪਣੀ ਰਚਨਾ ਆਪ ਪ੍ਰਗਟਾਈ ਹੈ। ਸੋ ਪਰਮੇਸ਼ਰ ਰਹਿਮਤ ਕਰੇ, ਬੜੇ ਵਡਭਾਗੇ ਨੇ ਜਿਨ੍ਹਾਂ ਦੇ ਜੋੜ ਇਸ ਭਗਤ ਦਵਾਰ ਦੇ ਵਿੱਚ ਜੁੜਦੇ। ਸੋ ਦਾਸ ਇੱਥੇ ਹੀ ਮਾਫੀ ਚਾਹੁੰਦਾ ਪਰਮੇਸ਼ਰ ਦੇ ਚਰਨਾਂ ਚੋਂ, ਸਰਬੱਤ ਸੰਗਤ ਦੇ ਚਰਨਾਂ ਚੋਂ ਜੈਕਾਰੇ ਦਾ ਸਾਥ ਦੇਣਾ। ਸੋ ਹੰਸ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।